ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਸਭਾ ਸ਼੍ਰੀ ਭੈਣੀ ਸਾਹਿਬ ਦੀ ਮਹੀਨਾਵਾਰ ਮੀਟਿੰਗ ਨਿਊ ਹਾਲ ਲਾਟੋ ਰੋਡ ਵਿਖੇ ਹੋਈ। ਸਭਾ ਵੱਲੋਂ ਸ਼ਾਇਰ ਮੋਹਨਜੀਤ ਦੇ ਸਦੀਵੀ ਵਿਛੋੜੇ ਤੇ ਸ਼ੋਕ ਮਤਾ ਪਾਇਆ ਗਿਆ। ਮੀਟਿੰਗ ਵਿੱਚ ਪੰਜਾਬੀ ਭਾਸ਼ਾ, ਵਿਰਸਾ ਤੇ ਸੱਭਿਆਚਾਰ ਮਸਲਿਆਂ ਤੇ ਨਿੱਠ ਕੇ ਵਿਚਾਰ ਚਰਚਾ ਹੋਈ। ਰਚਨਾਵਾਂ ਦੇ ਦੌਰ ਵਿੱਚ ਤੇਲੂ ਰਾਮ ਕੋਹਾੜਾ ਨੇ ਸ਼ਾਇਰ ਪ੍ਰਤੀ ਕਹਾਣੀ, ਗੁਰਸੇਵਕ ਸਿੰਘ ਢਿੱਲੋਂ ਨੇ ਐਨੇ ਵੀ ਮਾੜੇ ਨਹੀਂ ਗੀਤ, ਬਲਵੰਤ ਸਿੰਘ ਵਿਰਕ ਨੇ ਮਾਂ ਬੋਲੀ ਗੀਤ, ਸ਼੍ਰੀ ਸੋਮਨਾਥ ਹਰਨਾਮਪੁਰਾ ਨੇ ਕਾਵਾਂ ਵੇ ਟੱਪੇ, ਸੁਲੱਖਣ ਸਿੰਘ ਅਟਵਾਲ ਨੇ ਲੀਡਰ ਗੀਤ, ਜਗਦੇਵ ਸਿੰਘ ਬਾਗਾ ਨੇ ਨਿਆਰੇ ਬੱਚੇ ਬਾਲ ਗੀਤ, ਜਗਤਾਰ ਰਾਈਆਂ ਨੇ ਸੱਚ ਕਵਿਤਾ, ਗੁਰਭਾਗ ਸਿੰਘ ਰਾਈਆਂ ਨੇ ਸ਼ਾਇਰ ਕਵਿਤਾ, ਇੰਦਰਜੀਤ ਕੌਰ ਲੁਧਿਆਣਾ ਨੇ ਯਾਦਾਂ ਦਾ ਦੀਵਾ ਕਵਿਤਾ, ਜੋਰਾਵਰ ਸਿੰਘ ਪੰਛੀ ਨੇ ਹਿਜਰ ਦਾ ਗਮ ਗਜ਼ਲ, ਸਰਦਾਰ ਪੰਛੀ ਨੇ ਉਰਦੂ ਸ਼ਾਇਰੀ ਗਜ਼ਲ, ਨੇਤਰ ਸਿੰਘ ਮੁੱਤੋ ਨੇ ਕਲਮ ਕਵਿਤਾ, ਰਜਿੰਦਰ ਕੌਰ ਪੰਨੂ ਨੇ ਨੇਤਾ ਆਇਆ ਕਵਿਤਾ, ਜਗਮੋਹਨ ਸਿੰਘ ਕੰਗ ਨੇ ਐਸਾ ਪੰਜਾਬ ਹੋਵੇ ਕਵਿਤਾ, ਮਨਜੀਤ ਸਿੰਘ ਰਾਗੀ ਨੇ ਮਿੱਟੀ ਕਵਿਤਾ, ਭੁਪਿੰਦਰ ਸਿੰਘ ਢਿਓਟ ਨੇ ਇਸ਼ਕ ਦੀ ਜ਼ੁਬਾਨ ਗਜ਼ਲ, ਜਗਵੀਰ ਸਿੰਘ ਵਿੱਕੀ ਨੇ ਕੱਚੇ ਘਰ ਗੀਤ ਆਦਿਕ ਰਚਨਾਵਾਂ ਪੇਸ਼ ਕੀਤੀਆਂ। ਰਚਨਾਵਾਂ ਦੇ ਪੱਖਵੀਂ ਤੇ ਉਸਾਰੂ ਵਿਚਾਰ ਚਰਚਾ ਹੋਈ। ਵਿਚਾਰ ਚਰਚਾ ਵਿੱਚ ਤੇਲੂ ਰਾਮ ਕੋਹਾੜਾ, ਸ਼੍ਰੀ ਸੁਰਜੀਤ ਸਿੰਘ ਵਿਸ਼ਦ, ਬੁੱਧ ਸਿੰਘ ਨੀਲੋਂ, ਸਰਦਾਰ ਪੰਛੀ, ਤਰਨ ਬੱਲ, ਜਗਮੋਹਨ ਸਿੰਘ ਕੰਗ ਆਦਿ ਨੇ ਭਾਗ ਲਿਆ। ਮੀਟਿੰਗ ਦੀ ਕਾਰਵਾਈ ਜਗਵੀਰ ਸਿੰਘ ਵਿੱਕੀ ਨੇ ਸੁਚੱਜੇ ਢੰਗ ਨਾਲ ਚਲਾਈ। ਲਖਵੀਰ ਸਿੰਘ ਲੱਭੇ ਨੇ ਮੀਟਿੰਗ ਦੇ ਸਾਰੇ ਪ੍ਰੋਗਰਾਮ ਨੂੰ ਕਵਰੇਜ ਕੀਤਾ। ਗੁਰਸੇਵਕ ਸਿੰਘ ਢਿੱਲੋਂ ਨੇ ਆਏ ਹੋਏ ਸਾਹਿਤਕਾਰਾਂ ਦਾ ਧੰਨਵਾਦ ਕੀਤਾ।